ਜ਼ਰਾ ਜ਼ਰਾ।
ਬਹੁਤ ਵਧੀਆ, ਮੈਂ ਕਹਿੰਦਾ ਸਾਰੇ ਦੇਖਣ ਆਓ ਇੱਕ ਵਾਰ।
ਮਾਈਂਡ ਬਲੋਇੰਗ, ਮਾਈਂਡ ਬਲੋਇੰਗ ਜੱਕਾ।
ਘੈਂਟ ਸੀ ਫਿਲਮ, ਐਨ ਧੱਕ ਪਾਉਂਦਾ ਪੂਰੀ ਅਗਲਾ।
ਐਕਸ਼ਨ ਬਾਕਮਾਲ ਭਾਜੀ, ਐਕਟਿੰਗ ਭਾਜੀ ਸਿਰਾ ਭਾਜੀ।
ਬਾਲੀ ਘੈਂਟ ਆ, ਦੇਖ ਕੇ ਮਜ਼ਾ ਆਇਆ ਕਿ।
ਸਤਿ ਸ਼੍ਰੀ ਅਕਾਲ, ਮੈਂ ਰਜਤ ਚਲੋਤਰਾ, ਤੁਸੀਂ ਵੇਖ ਰਹੇ ਹੋ Bollywood Tadka Punjabi. ਅੱਜ 17 ਤਰੀਕ ਹੈ ਤੇ jay randhawa ਦੀ Film Je Jatt Vigarh Gya ਘਮਾਸਾਨ ਪਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਅੱਜ ਅਸੀਂ ਥੀਏਟਰ ਦੇ ਵਿੱਚ ਪਹੁੰਚ ਚੁੱਕੇ ਹਾਂ, ਪਬਲਿਕ ਦਾ ਰਿਐਕਸ਼ਨ ਲਵਾਂਗੇ, ਫਿਲਮ ਦੇ ਵਿੱਚ ਐਕਸ਼ਨ ਦੇ ਨਾਲ ਨਾਲ ਹੋਰ ਕੀ ਕੀ ਖਾਸ ਹੈ। ਚਲੋ ਚੱਲਦੇ ਹਾਂ ਤੇ ਪੁੱਛਦੇ ਹਾਂ ਪਬਲਿਕ ਦੇ ਕੋਲੋਂ ਉਹਨਾਂ ਦੇ ਕੀ ਰਿਵਿਊਜ਼ ਨੇ। ਚਲੋ ਚੱਲੀਏ। ਭਾਈ, ਕਿਵੇਂ ਲੱਗੀ ਮੂਵੀ?
ਮੂਵੀ ਉਸਤਾਦ ਪੂਰੀ ਘੈਂਟ, ਚੰਨੀ ਭਰਾ ਨੇ ਸਿਰਾ ਕਰਾਤਾ, ਸਟਾਰ ਫੁੱਲ ਹੀ ਆ 100।
ਬਈ ਮੂਵੀ ਬਹੁਤ ਘੈਂਟ ਲੱਗੀ ਵੀਰੇ, 5 ਚੋਂ ਬਈ 5 ਸਟਾਰ ਹੀ ਆ।
ਐਕਸ਼ਨ jay randhawa ਦਾ ਕਿਵੇਂ ਲੱਗਾ?
ਬਈ ਸਰਾ, ਮੈਂ ਨਾ ਐਂਡ ਕਰਾਇਆ ਪਿਆ ਪੂਰਾ ਵੀਰੇ ਯਾਰ।
ਭਾਈ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਵੀਰੇ ਫਿਲਮ।
ਕਿੰਨੇ ਸਟਾਰ ਦਿੰਦੇ?
ਹਾਂਜੀ?
ਕਿੰਨੇ ਸਟਾਰ ਦਿੰਦੇ ਪੰਜ?
ਫੁੱਲ ਵੀਰੇ।
ਭਾਈ ਕਿਵੇਂ ਲੱਗੀ?
ਭਾਈ ਯਾਰ ਪਹਿਲਾਂ ਬਹੁਤ ਵਧੀਆ ਭਾਈ।
ਪੰਜ ਚੋਂ ਕਿੰਨੇ ਸਟਾਰ?
ਹਾਂ, ਬਹੁਤ ਵਧੀਆ ਸੀ।
5 ਤੋਂ 5 ਹੀ ਯਾਰ, ਫਿਲਮ ਬਹੁਤ ਘੈਂਟ ਆ ਯਾਰ।
ਘੈਂਟ ਆ ਪੂਰੀ।
ਮਜ਼ੇਦਾਰ, jay randhawa ਔਨ ਟੌਪ, ਨਜ਼ਾਰੇ ਆਏ ਭਾਈ।
ਵਧੀਆ ਪੂਰੀ ਓਕੇ ਪੂਰਾ।
ਸਿਰਾ, ਬਹੁਤ ਸਿਰਾ ਭਾਜੀ। ਭਾਈ, ਕਿਵੇਂ ਲੱਗੀ?
ਬਹੁਤ ਵਧੀਆ ਬਾਈ, ਬਹੁਤ
ਬਹੁਤ ਵਧੀਆ ਫਿਲਮ, ਬਹੁਤ ਵਧੀਆ ਸੀ ਭਾਈ।
ਭਾਈ, ਕਿਵੇਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ ਫਿਲਮ ਲੱਗੀ।
ਮੈਮ, ਕਿਵੇਂ ਲੱਗੀ?
ਬਹੁਤ ਵਧੀਆ ਸੀ।
ਬਹੁਤ ਵਧੀਆ ਭਾਈ, ਬ੍ਰਹਮਾਸਤਰ ਜਿਹੜਾ ਸਿਰਾ।
ਉਹ ਜ਼ਰਾ ਜ਼ਰਾ।
ਬਹੁਤ ਵਧੀਆ, ਮੈਂ ਕਹਿੰਦਾ ਸਾਰੇ ਦੇਖਣ ਆਓ ਇੱਕ ਵਾਰ।
ਮਾਈਂਡ ਬਲੋਇੰਗ, ਮਾਈਂਡ ਬਲੋਇੰਗ ਜੱਕਾ।
ਵਧੀਆ ਫਿਲਮ ਭਾਜੀ।
ਕਿੰਨੇ ਸਟਾਰ ਦਿੰਦੇ ਪੰਜ?
5 ਚੋਂ 5।
ਵਧੀਆ ਹੀ ਭਾਜੀ।
ਪੰਜ ਕਿੰਨੇ ਸਟਾਰ ਦਿੰਦੇ?
5 ਭਾਜੀ।
ਬਹੁਤ ਵਧੀਆ ਬਣਾਈ ਆ, ਬਹੁਤ ਮਿਹਨਤ ਕੀਤੀ ਮੁੰਡੇ ਨੇ, ਵਧੀਆ ਕੰਮ ਕੀਤਾ, ਐਕਸ਼ਨ ਵਧੀਆ।
ਕਿੰਨੇ ਸਟਾਰ ਦਿੰਦੇ ਪੰਜ?
5।
100 ਚੋਂ 100।
ਕਿਵੇਂ ਲੱਗੀ ਮੈਮ?
ਬਹੁਤ ਵਧੀਆ, ਬਹੁਤ ਸਾਰੀ ਸਟੋਰੀ ਬਹੁਤ ਵਧੀਆ ਸੀਗੀ। ਹਾਂਜੀ।
jay randhawa ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ ਭਾਈ, ਘੈਂਟ ਸਿਰਾ।
ਕਿੰਨੇ ਸਟਾਰ ਦਿੰਦੇ ਪੰਜ?
5 ਆਊਟ ਆਫ 5।
ਮੈਮ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ 5 ਚ?
5। ਬਹੁਤ ਵਧੀਆ।
jay randhawa ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ।
ਪੰਜ ਚੋਂ ਕਿੰਨੇ ਸਟਾਰ ਦਿੰਦੇ?
5 ਹੀ।
ਸਰ, ਕਿਵੇਂ ਲੱਗੀ?
ਬਹੁਤ ਵਧੀਆ ਫਿਲਮ ਭਾਈ, 5 ਤੋਂ 5 ਸਟਾਰ। ਐਕਸ਼ਨ ਬਾਕਮਾਲ ਭਾਜੀ, ਐਕਟਿੰਗ ਭਾਜੀ ਸਿਰਾ ਭਾਜੀ, ਬਹੁਤ ਵਧੀਆ।
ਮੈਮ, ਕਿਵੇਂ ਲੱਗੀ?
ਬਹੁਤ ਅੱਛੀ ਸੀ।
ਬਾਈ ਬਹੁਤ ਵਧੀਆ ਫਿਲਮ ਆ ਯਾਰ, ਬਾਲੀ ਘੈਂਟ ਆ, ਦੇਖ ਕੇ ਮਜ਼ਾ ਆਇਆ ਕਿ ਇਦਾਂ ਦੀਆਂ ਫਿਲਮਾਂ ਕਾਫੀ ਟਾਈਮ ਬਾਅਦ ਹੀ ਦੇਖਣ ਨੂੰ ਮਿਲਦੀਆਂ।
ਮੈਂ ਕਿਹਾ ਵੀਰ ਜੀ ਓਕੇ ਕਰਾ ਤੇ ਜੀ।
ਪੰਜ ਚੋਂ ਕਿੰਨੇ ਸਟਾਰ ਦਿੰਦੇ?
ਤੇ ਇਹਨਾਂ ਨੂੰ ਫੁੱਲ ਸਟਾਰ ਚਾਹੀਦੇ।
ਘੈਂਟ ਸੀ ਫਿਲਮ, ਐਨ ਧੱਕ ਪਾਉਂਦਾ ਪੂਰੀ ਅਗਲਾ।
jay randhawa ਦੀ ਐਕਟਿੰਗ ਕਿਵੇਂ ਲੱਗੀ? ਐਕਸ਼ਨ
ਐਨ ਵਧੀਆ ਭਾਜੀ, ਪੂਰਾ ਦੇਖ ਕੇ ਮਤਲਬ ਐਨ ਫੀਲ ਹੀ ਉੱਠਦੀ ਬੰਦੇ ਦੇ ਵਿੱਚ, ਕਰੰਟ ਇਹ ਆ।
ਕੀ ਫੀਲ ਉੱਠੀ?
ਫੀਲ ਉੱਠੀ, ਮੈਂ ਬਦਮਾਸ਼ੀ ਦਾ ਕੀੜਾ ਜਿਹਾ ਉੱਠਦਾ ਫਿਲਮ ਦੇਖ ਕੇ।
ਭਾਈ, ਫਿਲਮ ਵੇਖ ਕੇ ਆਇਓ Je Jatt Vigarh Gya, ਕਿਵੇਂ ਲੱਗੀ?
ਹਾਂਜੀ ਭਾਜੀ, ਬਹੁਤ ਘੈਂਟ ਸੀ, ਬਹੁਤ ਸਿਰਾ ਸੀਗੀ, ਬਹੁਤ ਵਧੀਆ ਸੀ।
ਐਕਟਿੰਗ ਕਿਵੇਂ ਲੱਗੀ jay randhawa?
ਬਹੁਤ ਵਧੀਆ ਸੀ, ਬਹੁਤ ਸਿਰਾ ਸੀ, ਮਤਲਬ ਕਿ ਪੂਰੀ ਗੱਲਬਾਤ ਐਂਡ ਰੱਖੀ।
ਪੂਰੇ ਪੂਰੇ 5 ਤੋਂ 5 ਸਟਾਰ ਭਾਈ।
ਭਾਈ, ਤੁਸੀਂ ਕਿੰਨੇ ਸਟਾਰ ਦਿੰਦੇ ਹੋ?
5 ਚੋਂ 5 ਦਿੰਦੇ ਜੀ।
ਕਿਵੇਂ ਲੱਗੀ ਐਕਟਿੰਗ ਜੀ?
ਬਹੁਤ ਵਧੀਆ ਜੀ, ਘੈਂਟ।
ਵੇਖਣ ਵਾਲੀ ਇੱਕ ਵਾਰੀ ਜ਼ਰੂਰ ਆਓ ਵੇਖਣ, ਬਹੁਤ ਘੈਂਟ।
ਤਾਂ ਫੈਨਸ ਦਾ ਰਿਐਕਸ਼ਨ ਤੁਸੀਂ ਵੇਖ ਹੀ ਲਿਆ। ਫੈਨਸ ਨੇ 5 ਦੇ ਵਿੱਚੋਂ 5 ਸਟਾਰ ਦਿੱਤੇ ਨੇ। ਫੈਨਸ ਦੇ ਚੀਂਕਾ ਝਿਆੜੇ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਫਿਲਮ ਕਿਵੇਂ ਦੀ ਹੈ। Jayy Randhawa ਦੀ ਐਕਟਿੰਗ ਨੂੰ ਫੈਨਸ ਨੇ ਬਿਲਕੁਲ ਪਸੰਦ ਕੀਤਾ ਹੈ ਤੇ ਫਿਲਮ ਦੇ ਵਿੱਚ ਜਿਹੜਾ ਐਕਸ਼ਨ ਦਿਖਾਇਆ ਗਿਆ, ਉਹ ਵੀ ਬਾਕਮਾਲ ਹੈ। ਤਾਂ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਜੇ ਤੁਸੀਂ ਇਸ ਹਫਤੇ ਕੁਝ ਵੱਖਰਾ ਤੇ ਐਕਸ਼ਨ ਦੇ ਨਾਲ ਕੁਝ ਵੇਖਣਾ ਚਾਹੁੰਦੇ ਹੋ ਤਾਂ Jayy Randhawa ਦੀ Film Je Jatt Vigarh Gya ਤੁਹਾਨੂੰ ਨਿਰਾਸ਼ ਨਹੀਂ ਕਰੇਗੀ। ਤਾਂ ਅਗਲੀ ਵਾਰ ਅਸੀਂ ਤੁਹਾਨੂੰ ਨਵਾਂ ਕਨਸੈਪਟ ਲੈ ਕੇ ਮਿਲਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਰਜਤ ਚਲੋਤਰਾ, bollywood tadka punjabi.